ਪੰਜਾਬ ਸਰਕਾਰ ਵੱਲੋਂ ਜੋ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਛੇੜੀ ਹੋਈ ਹੈ, ਉਹਦੇ ਤਹਿਤ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ, ਉਹਨਾਂ ਦੀ ਖਾਸ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ADCP city 1 ਦੀਆਂ ਸੁਪਰਵਿਜ਼ਨ ਹੇਠ ਜਿਹੜੀ ਕਮਿਸ਼ਨਰੇਟ ਦੀ ਪੁਲਿਸ ਦੇ ਵਿੱਚ ਜ਼ੋਨ 1 ਦੀ ਜਿਹੜੀ ਸਾਡੀ ਟੀਮ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ। ਉਸੇ ਲੜੀ ਦੇ ਤਹਿਤ ਮਿਤੀ 10/3 ਨੂੰ ਅਸੀਂ ਇੱਕ ਸਰਜੀਤ ਸਿੰਘ ਬਿੱਟੂ ਵਾਸੀ ਬਲ ਕਲਾਂ ਨੂੰ ਐਨਡੀਪੀਐਸ ਵਿੱਚ ਅਰੈਸਟ ਕੀਤਾ ਸੀ ਤੇ ਉਹਦੇ ਕੋਲੋਂ 1 ਕਿਲੋ ਤੇ 12 ਗ੍ਰਾਮ ਹੀਰੋਇਨ ਬਰਾਮਦ ਕੀਤੀ ਸੀ, ਜਿਹਦੇ ਖਿਲਾਫ ਉਹਦੇ 12 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਥਾਣਾ ਡੀ ਡਿਵੀਜ਼ਨ ਦੇ ਵਿੱਚ। ਉਸੇ ਲੜੀ ਦੇ ਤਹਿਤ ਜਦੋਂ ਉਹ ਤੋਂ ਇੰਟਰੋਗੇਸ਼ਨ ਹੋਈ ਤਾਂ ਉਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਸੀਗੇ, ਉਹ ਐਸਟੈਬਲਿਸ਼ ਕੀਤੇ ਗਏ। ਬੈਕਵਰਡ ਲਿੰਕੇਜ ਦੇ ਵਿੱਚ ਉਹਦੇ ਵਿੱਚ ਆਇਆ ਸੀ ਪਵਨਦੀਪ ਸਿੰਘ ਵਾਸੀ ਭੇਟੇਵੱਡ ਤੇ ਫਾਰਵਰਡ ਲਿੰਕਾਂ ਦੇ ਵਿੱਚ ਕੁਲਬੀਰ ਸਿੰਘ ਵਾਸੀ ਬੱਲ ਆਇਆ ਸੀਗਾ। ਇਹ ਕੁਲਬੀਰ ਸਿੰਘ ਬੱਲ ਵਾਸੀ ਬੱਲ ਨੂੰ ਮਿਤੀ 18/3/24 ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਦੇ ਕੋਲੋਂ ਵੀ 50 ਗ੍ਰਾਮ ਹੀਰੋਇਨ ਜਿਹੜੀ ਬਰਾਮਦ ਕੀਤੀ ਗਈ ਸੀ। ਇਸੇ ਤਰ੍ਹਾਂ ਜਿਹੜਾ ਉਹਦਾ ਬੈਕਵਰਡ ਲਿੰਕ ਸੀਗਾ ਪਵਨਦੀਪ ਸਿੰਘ ਵਾਸੀ ਭੇਟੇਵੱਡ, ਉਹਨੂੰ ਮਿਤੀ 24/4 25/4 ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਪੁੱਛਗਿੱਛ ਦੌਰਾਨ 3 ਲੱਖ ਰੁਪਏ ਜਿਹੜੀ ਡਰੱਗ ਮਨੀ, ਜਿਹੜੀ ਉਸਨੇ ਮੰਨਿਆ ਹੈ ਕਿ ਉਸਨੇ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਹੈ, ਜਿਹੜੇ ਉਹ ਨਸ਼ੇ ਅੱਗੇ ਦਿੰਦਾ ਸੀਗਾ, ਉਹਨਾਂ ਜਿਹੜੀ ਮਨੀ ਆਉਂਦੀ ਸੀ, ਉਹਦੇ ਨਾਲ ਉਹ ਕਾਰੋਬਾਰ ਕਰਦਾ ਸੀਗਾ ਤੇ ਇਹ 3 ਲੱਖ ਰੁਪਏ ਟੋਟਲ ਉਹਦੇ ਕੋਲ ਬਰਾਮਦ ਕੀਤਾ ਗਿਆ ਤੇ ਜਿਹਦੇ ਤਹਿਤ ਮੁਕੱਦਮੇ ਵਿੱਚ 27 ਸੀ ਦਾ ਵਾਧਾ ਕੀਤਾ ਗਿਆ ਤੇ ਇਹਦਾ ਅਜੇ ਪੁਲਿਸ ਰਿਮਾਂਡ ਤੇ ਹੈ। ਇਹਦੇ ਕੋਲ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਹੈਗੀ ਹੈ।